ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰੇ ਪੰਜਾਬ ਦੇ ਸਰਪੰਚਾਂ ਨੂੰ ਬੇਨਤੀ ਕਰਦੇ ਆਂ ਵੀ ਭਾਈ ਅੱਜ Gulab Sidhu ਜੀ ਭਰਾ ਸਾਡੇ ਸਾਡੇ ਵਿੱਚ ਪਹੁੰਚੇ ਨੇਗੇ। ਚਲੋ ਜਿਹੜਾ ਇੱਕ ਵਿਵਾਦਤ ਗਾਣਾ ਬਣਿਆ ਸੀਗਾ ਉਹਦੇ ਲਈ ਆਪਾਂ ਬਾਈ ਨੇ ਸ- ਸੰਪਰਕ ਕਰਿਆ। ਇਹ ਕਹਿੰਦਾ ਵੀ ਬਾਈ ਮੈਥੋਂ ਜਿਵੇਂ ਵੀ ਗਲਤੀ ਦੇ ਵਿੱਚ ਗਾਇਆ ਗਿਆ, ਬਾਈ ਨੇ ਗਲਤੀ ਮੰਨੀ ਹੈ ਉਸ ਚੀਜ਼ ਦੀ ਵੀ ਗਾਹਾਂ ਵਾਸਤੇ ਬਾਈ ਨੇ ਇਹ ਵੀ ਕਿਹਾ ਮੈਂ ਕਿਸੇ ਪ੍ਰੋਗਰਾਮ ਤੇ ਇਹ ਗੀਤ ਨਹੀਂ ਗਾਊਂਗਾ। ਉਹ ਜਿਹੜਾ ਸਰਪੰਚ ਵਾਲਾ ਪਹਿਰਾ ਉਹ ਤੇ ਬੀਬ ਵੀ ਲੱਗ ਗਈ ਵੀ ਉਹ ਸਰਪੰਚ ਵਾਲਾ ਗਾਣਾ ਨਹੀਂ ਵੱਜੂਗਾ ਪੂਰਾ, ਉਹ ਕੱਟਿਆ ਗਿਆ ਉੱਥੋਂ। ਤੇ ਆਪਾਂ ਨੂੰ ਭਰੋਸਾ ਦਵਾਇਆ ਗਾ। ਆਪਾਂ ਸਰਪੰਚਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਮੇਰੇ ਭਰਾਵਾਂ ਨੂੰ ਵੀ ਆਪਣਾ ਬੱਚਾ ਗਾ, ਬਹੁਤ ਵਧੀਆ ਗਾ, ਵੀ ਆਪਾਂ ਇਹਨਾਂ ਨੂੰ ਮਾਫ ਕਰੀਏ। ਆਪਾਂ ਮਾਫ ਕਰਨ ਦੇ ਨਾਲ ਕੋਈ ਛੋਟੇ ਨਹੀਂ ਹੁੰਦੇ, ਆਪਾਂ ਵੱਡੇ ਹੁੰਦੇ ਹੁੰਦੇ ਆ। ਇਨਸਾਨ ਗਲਤੀ ਗਲਤੀਆਂ ਦਾ ਪੁਤਲਾ ਗਾ, ਗਲਤੀਆਂ ਹੋ ਜਾਂਦੀਆਂ ਨੇਗੀਆਂ। ਬਾਈ ਨੇ ਪਹਿਲਾਂ ਵੀ ਲਾਈਵ ਹੋ ਕੇ ਗਲਤੀ ਮੰਨੀ ਸੀਗੀ, ਹੁਣ ਵੀ ਆ ਕੇ ਸਾਡੇ ਸਰਪੰਚ ਭਰਾਵਾਂ 'ਚ ਮੰਨੀ ਆ ਗਲਤੀ। ਚਲੋ ਕੁਛ ਕੁ ਸਰਪੰਚ ਸਾਡੇ ਹਜੇ ਥੋੜ੍ਹੇ ਆਏ ਆ, ਵੀਹ ਤੀਹ ਸਰਪੰਚ ਆਏ ਆ ਅੱਜ, ਚਲੋ ਨਹੀਂ ਆ ਸਕੇ। ਕੁਛ ਕੁ ਵੀਰ ਸਾਡੇ ਤੇ ਨਾਰਾਜ਼ ਵੀ ਕਰਨਗੇ ਵੀ ਸਾਨੂੰ ਨਹੀਂ ਬੁਲਾਇਆ ਗਿਆ, ਮੌਕੇ ਨਾਲ ਉਹ ਹੋਇਆ। ਚਲੋ ਬਾਈ ਨਾਲ ਸੈੱਟ ਸਫਾਈ ਹੋਈ ਆ, ਇਹ ਕਹਿੰਦੇ ਵੀ ਅਸੀਂ ਗਾਣਾ ਇਹ ਨਹੀਂ ਡੀਜਿਆਂ ਤੇ ਨਾ ਲਾਵਾਂਗੇ, ਇਹ ਤੋਂ ਬਾਅਦ ਕਿਸੇ ਪ੍ਰੋਗਰਾਮ ਤੇ ਗਾਣਾ ਨਹੀਂ ਲਾਉਂਦੇਗੇ।
ਜਿਹੜੇ ਡੀਜੇ ਵਾਲੇ ਹੈਗੇ ਆ, ਜੇਕਰ ਗਾਣਾ ਯਾਨੀ ਕਿ ਉਹ ਟੱਪਣ ਨੂੰ ਲਾਉਂਦਾ, ਉਹਦੇ ਬਾਰੇ ਕੀ ਮੰਗ ਪੱਤਰ ਦਿੱਤਾ ਜਾ ਰਿਹਾ ਡੀਸੀ ਨੂੰ?
ਉਹਦੇ ਵਾਸਤੇ ਹਾਂਜੀ ਉਹਦੇ ਤੇ ਰੱਖਾਂਗੇ ਬੈਨ ਵੀ ਜਿਹੜਾ ਕੋਈ ਭਾਈ ਪ੍ਰੋਗਰਾਮ ਇਹ ਕਰਾਉਂਦਾ ਗਾ ਵੀ ਡੀਜੇ ਲਾਊਗਾ, ਉਹਦੇ ਤੇ ਆਪਦਾ ਕਾਨੂੰਨੀ ਕਾਰਵਾਈ ਆਪਾਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਵਾਂਗੇ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੋ। ਕਿਉਂ ਗਾਣਾ ਡਾਊਨਲੋਡ ਹੋ ਜਾਣਾ ਜੀ, ਇਹ ਗਾਣਾ ਤਾਂ ਜਿਹੜਾ ਸ਼ਰਾਰਤੀ ਅਨਸਰ ਆ ਉਹ ਤਾਂ ਵਜਾਊਗਾ, ਉਹ ਸ਼ਰਾਰਤੀ ਅਨਸਰ ਇਹ ਤਾਂ ਵਿਚਾਰਾ ਗਾ ਕੇ ਵਿਸਤਾਰਿਆ ਗਾ, ਕਿਉਂਕਿ ਸਾਰੇ ਭਰਾਵਾਂ ਨਾਲ ਹੀ ਇਹ ਦਿਲੋਂ ਪਿਆਰ ਕਰਦਾ, ਪਹਿਲਾਂ ਤੋਂ ਜੁੜੇ ਹੋਏ ਆ। ਅਸੀਂ ਸਰਪੰਚ ਹੋਣ ਦੇ ਨਾਂ ਤੇ ਚਾਹੇ ਅਸੀਂ ਥੋੜ੍ਹਾ ਜਿਹਾ ਪ੍ਰਦਰਸ਼ਨ ਕਰਿਆ ਵੀ ਆ, ਆ ਕੱਢ ਕੇ ਦੇਖ ਲਓ, ਅਸੀਂ ਹਜੇ ਤੱਕ ਅਨਫੋਲੋ ਨਹੀਂ ਕਰਿਆ ਬਾਈ ਨੂੰ, ਕਿਉਂਕਿ ਅਸੀਂ ਵੀ ਖੁਦ ਸੁਣਦੇ ਆਂਗੇ। ਪਹਿਲਾਂ ਵੀ ਬਹੁਤ ਸਾ- ਗਾਣੇ ਗਾਏ ਆ ਬਾਈ ਨੇ, ਸਰਪੰਚੀ ਵਾਲਾ ਗਾਣਾ ਗਾਇਆ, ਚਾਲੀ ਲੱਖ ਚ ਪਊਗਾ ਸਾਡਾ ਰਹਿਣ ਦੇ ਟੈਗ ਸਰਪੰਚੀ ਦਾ, ਬਹੁਤ ਸੋਹਣੇ ਗਾਣੇ ਗਾਇਆ ਬਾਈ ਨੇ। ਕੋਈ ਗੱਲ ਨਹੀਂ, ਬਾਈ ਨੇ ਗਲਤੀ ਮੰਨੀ ਆ। ਬਹੁਤ ਸਾਰੇ ਸਰਪੰਚਾਂ ਨੂੰ ਹੱਥ ਜੋੜ ਕੇ ਬੇਨਤੀ ਆ, ਮੈਂ ਕਰਨਦੀਪ ਸਿੰਘ ਮੀਤ ਪ੍ਰਧਾਨ ਸਹਿਣਾ ਬਲਾਕ ਤੋਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਬਾਈ ਕੋਈ ਗੱਲ ਨਹੀਂ, ਚਲੋ ਗਲਤੀ ਬੰਦੇ ਤੋਂ ਹੁੰਦੀ ਹੈ, ਜਿਹੜੇ ਬੰਦੇ ਨੇ ਗਲਤੀ ਮੰਨ ਲਈ ਬਹੁਤ ਵੱਡੀ ਗੱਲ ਹੈ ਜੀ। ਧੰਨਵਾਦ ਕਰਦੇ ਜੀ ਸਾਰਿਆਂ ਦਾ।
ਜਿਹੜੀ ਬਰਨਾਲੇ ਦੇ ਵਿੱਚ ਆ ਕੇ ਮਾਫੀ ਮੰਗੀ, ਤੁਸੀਂ ਹੋਰ ਜ਼ਿਲ੍ਹਿਆਂ ਦੇ ਸਰਪੰਚਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਜਿਹੜਾ ਇਹ ਵਿਵਾਦ ਛਿੜਿਆ ਸੀ ਖੁਦ ਬਰਨਾਲੇ ਤੋਂ ਹੀ ਛਿੜਿਆ ਸੀਗਾ। ਸਾਡਾ ਨਾਮ ਗਰ ਕਲਾਕਾਰ ਆ ਬਹੁਤ ਉੱਚੇ ਪੱਧਰ ਤੇ ਅੱਜ ਬਾਈ ਰੱਬ ਕਰੇ ਇਹਨੂੰ ਤਰੱਕੀਆਂ ਦੇਵੇ, ਹੋਰ ਬੁਲੰਦੀਆਂ ਛੂਹਵੇ। ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇੱਥੋਂ ਹੀ ਵਿਵਾਦ ਛਿੜਿਆ ਸੀ, ਇੱਥੇ ਹੀ ਖਤਮ ਹੋ ਜਾਏ, ਕਿਉਂਕਿ ਭਰਾ ਨੂੰ ਨਾ ਪਰੇਸ਼ਾਨ ਕਰਿਆ ਜਾਵੇ। ਗਾਹਾਂ ਵਾਸਤੇ ਇਹ ਸੋਚ ਸਮਝ ਕੇ ਗਾਉਣਗੇ, ਗਲਤੀ ਇਹਨਾਂ ਨੇ ਬਾਈ ਨੇ ਮੰਨੀ ਆ।
ਦੋਸ਼ ਨਹੀਂ ਲੱਗੇ ਜੀ। ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ, ਮੈਂ ਵੀਡੀਓ 'ਚ ਵੀ ਕਿਹਾ ਸੀਗਾ ਵੀ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ, ਪਿੰਡ ਦਾ ਮੋਹਤਬਰ ਬੰਦਾ ਹੁੰਦਾ। ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ, ਮੈਂ ਹੁਣ ਵੀ ਕਹਿੰਦਾ ਵੀ ਸਾਰੇ ਵੱਡੇ ਭਰਾ, ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ, ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ। ਸੋ ਇਹ ਮੇਰੇ ਵੱਡੇ ਭਰਾ ਜੀ, ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹੀ ਕਹਿਣ ਆਇਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਬੀਪ ਲਾਤੀ ਆਪਾਂ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ, ਜਿੰਨੇ ਵੀ ਭਰਾ ਵੀ ਜਿਹੜਾ ਵੀ ਵੀਰ ਅ, ਤੁਸੀਂ ਵਿਆਹ ਸ਼ਾਦੀ 'ਤੇ ਜਾਂਦੇ ਹੋ, ਕਿਤੇ ਵੀ ਇੰਜੋਏ ਕਰਦੇ ਹੋ, ਤਾਂ ਤੁਸੀਂ ਇਹ ਗਾਣਾ ਨਾ ਲਵਾਓ, ਕੋਈ ਹੋਰ ਗਾਣਾ ਲਵਾ ਲਓ। ਕੱਲ੍ਹ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ, ਕਿਉਂਕਿ ਇੱਕ ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ। ਸੋ ਆਪਣੇ ਹੋਰ ਬਥੇਰੇ ਗਾਣੇ ਆ, ਲੱਖਾਂ ਗਾਣੇ ਆਉਂਦੇ ਆ, ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ 'ਤੇ ਇੰਜੋਏ ਕਰ ਲਓ। ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ। ਅਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਆ, ਜਿੰਨੇ ਉਰੇ ਮੌਜੂਦ ਨੇ ਉਹਨਾਂ ਤੋਂ ਨਹੀਂ, ਜਿੰਨੇ ਵੀ ਪੰਜਾਬ 'ਚ, ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਲਾ ਲਓ, ਜਿੱਥੇ ਜਿੱਥੇ ਵੀ ਸਰਪੰਚ ਆ, ਮੈਂ ਸਾਰੇ ਸਰਪੰਚਾਂ ਤੋਂ ਮਤਲਬ ਤਹਿ ਦਿਲ ਤੋਂ ਮਾਫੀ ਮੰਗਦਾ ਵੀ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ, ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਤੁਹਾਡੇ ਚਰਨਾਂ ਦੀ ਧੂੜ ਆ, ਤੁਹਾਡੇ ਬੱਚੇ ਆ। ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ, ਗਲਤੀਆਂ ਹੋ ਜਾਂਦੀਆਂ ਬਾਈ।
ਸਰ, ਹੱਲ ਕੀ ਨਿਕਲਿਆ, ਕੋਈ ਸੋਲੂਸ਼ਨ ਕੀ ਨਿਕਲਿਆ ਇਸਦਾ?
ਹੱਲ ਜੀ ਅਸੀਂ ਬੀਪ ਲਾਤੀ, ਬਾਕੀ ਚਲੋ ਆਰਾਮ ਬਾਈ ਜਿੰਨੇ ਸਾਰੇ ਮੋਹਤਬਰ ਬੰਦੇ ਹੀ ਬੈਠੇ ਆ ਬਾਈ ਹੁਣ ਦੱਸ ਦੇਣਗੇ। ਬੀਪ ਹੀ ਹੈ ਨਾ ਜੀ ਮੇਨ, ਬੀਪ ਲਾਤੀ, ਬਾਕੀ ਗਾਣਾ ਸਾਰੇ ਕਿਤੇ ਬੀਪ ਲੱਗ ਜਾਣੀ ਹੈ। ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ ਅਤੇ ਜਿੱਥੇ ਤੁਸੀਂ ਡੀ ਜੇ 'ਤੇ ਲਵਾਉਣਾ ਉੱਥੇ ਨਾ ਲਵਾਓ। ਅਤੇ
ਸਰ, ਸਭ ਤੋਂ ਵੱਡੀ ਗੱਲ ਆ, ਦੋ ਸ਼ੋਅ ਲਾਏ, ਤੁਹਾਡੇ ਵੱਲੋਂ ਗਾਣਾ ਵੀ ਨਹੀਂ ਗਾਇਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਕਿਹੜਾ ਜੀ?
ਮੰਨ ਲਓ ਸਰਪੰਚ ਵਾਲਾ ਗਾਣਾ ਨਹੀਂ ਗਾਇਆ, ਦੋ ਸ਼ੋਅ ਲਾ ਕੇ ਆਏ ਤੁਸੀਂ, ਫਿਰ ਵੀ ਲੋਕਾਂ ਦੀ ਮੰਗ ਸੀ, ਤੁਸੀਂ ਗਾਣਾ ਨਹੀਂ, ਇਹਨੂੰ ਕਿਵੇਂ ਦੇਖਦੇ ਹੋ?
ਹਾਂ, ਉਹ ਤਾਂ ਬਾਈ ਇੱਦਾਂ ਹੀ ਵੀ ਜਿਵੇਂ ਹੁਣ ਕਈ ਵਾਰ ਕੋਈ ਬੰਦਾ ਆਉਂਦਾ ਜੀ, ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ। ਤੁਸੀਂ ਹੋਰ ਤਾਂ ਹੋਰ ਜੀ, ਅੱਜ ਮੈਂ ਤੁਸੀਂ ਪਤਾ ਕਰ ਲਿਓ, ਜੀਰੇ ਜੀਰੇ ਪਿੰਡ ਦਾ ਜੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ, ਮੈਂ ਉਹਨਾਂ ਦੇ ਸ਼ੋਅ ਲਾ ਕੇ ਆਇਆ ਜੀ। ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ, ਆਪਦਾ ਉਹਦਾ ਬਾਈ ਦਾ ਵਿਆਹ ਸੀ, ਗੋਪੀ ਸਰਪੰਚ ਬਰਾੜ ਦਾ। ਅਤੇ ਉੱਥੇ ਮੈਨੂੰ ਤਿੰਨ ਚਾਰ ਬੰਦਿਆਂ ਨੇ ਕਿਹਾ, ਮੈਨੂੰ ਕਹਿੰਦੇ ਬਾਈ ਵੀ ਸ਼ੋਅ ਵੀ ਗਾਣਾ ਲਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਵੀ ਆਪਣਾ ਭਰਾ ਹੈਗਾ, ਮੌਜੂਦਾ ਸਰਪੰਚ ਆ, ਅਤੇ ਯਾਰ ਕਾਹਨੂੰ, ਮੈਂ ਕਿਹਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹੈ ਨਾ। ਅਤੇ ਉਹ ਸਮਝ ਗਏ ਬਾਈ। ਅਤੇ ਕੱਲ੍ਹ ਵਾਲੇ ਸ਼ੋਅ 'ਤੇ ਵੀ ਇੱਦਾਂ ਹੋਇਆ, ਲੋਕ ਸਮਝ ਜਾਂਦੇ ਆ ਬਾਈ, ਜੇ ਤੁਸੀਂ ਪਿਆਰ ਨਾਲ ਕਹਿੰਦੇ ਹੋ ਤਾਂ ਹਰੇਕ ਬੰਦਾ ਸਮਝ ਜਾਂਦਾ। ਜੇ ਤੁਸੀਂ ਆਕੜ ਨਾਲ ਕਹੋਗੇ ਵੀ ਯਾਰ ਜਾ ਮੈਂ ਨਹੀਂ ਗਾਉਂਦਾ, ਅਤੇ ਫਿਰ ਉਹ ਆਕੜ ਨਾਲ ਫਿਰ ਤੁਹਾਨੂੰ ਪਤਾ ਹੀ ਆ, ਆਕੜ ਨਾਲ ਮਸਲੇ ਵਿਗੜ ਜਾਂਦੇ ਆ। ਸੋ
ਸਰ, ਤੁਹਾਡੇ ਵੱਲੋਂ ਲਾਈਵ ਯਾਨੀ ਕਿ ਇਹ ਗਾਣਾ ਗਾਇਆ ਨਹੀਂ ਜਾਊ ਸਟੇਜ ਤੇ?
ਨਹੀਂ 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 ਗਾਉਂਦੇ ਵੀਰੇ, ਨਹੀਂ ਗਾਉਂਦੇ।
ਹੁਣ ਜਿਵੇਂ ਰੈਸਟ ਹਾਊਸ
ਜੇ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊ। ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ। ਹਾਂ ਹਾਂ ਜੀ ਹਾਂ
ਸਰ ਜਿਵੇਂ
ਸਰ, ਜਿਹੜਾ ਅੱਜ ਅੱਜ ਮਸਲਾ ਅ, ਹੱਲ ਹੋਇਆ ਹੈਗਾ, ਇਹਨੂੰ ਪਿਆਰ ਸਤਿਕਾਰ ਜਾਂ ਕਹਿ ਰਹੇ ਹੋ ਤੁਸੀਂ?
ਜੀ ਜੀ ਆ ਪਿਆਰ ਸਤਿਕਾਰ ਹੀ ਹੈ ਜੀ। ਇਹ ਸਾਰੇ ਵੱਡੇ ਭਰਾ ਗਏ, ਵੱਡੇ ਭਰਾ ਬੈਠੇ ਆ, ਵੱਡੇ ਭਰਾ ਪਿਓ ਵਰਗੇ ਹੁੰਦੇ ਆ। ਇਹ ਪਿਆਰ ਸਤਿਕਾਰ ਹੀ ਹੈ ਜੀ। ਜੇ ਪਿਆਰ ਸਤਿਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ ਹੋਰ ਵੱਧ ਜਾਣਾ ਸੀ, ਤੁਹਾਨੂੰ ਸਮਝਦੇ ਹੋ ਨਾ। ਤੇ ਹਾਂ ਜੀ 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 ਨਹੀਂ ਨਹੀਂ ਬਹੁਤ ਸ਼ੁਕਰੀਆ ਬਾਈ।
ਤੇ ਸਰ ਆਪਣੇ ਜਿਹੜੇ ਤੁਹਾਡੇ ਦਰਸ਼ਕ ਹੈਗੇ ਆ, ਦਰਸ਼ਕ।
ਤੁਹਾਡੇ ਬਰਨਾਲਾ ਜ਼ਿਲ੍ਹੇ
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਸਰ ਆਪਣੇ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਜੀ ਜੀ ਦਰਸ਼ਕਾਂ ਨੂੰ ਇਹੀ ਜੀ ਵੀ ਬਸ ਪਿਆਰ ਨਾਲ ਰਹੋ ਸਾਰੇ ਜਣੇ, ਭਾਈਚਾਰਾ ਬਣਾ ਕੇ ਰੱਖੋ। ਅਤੇ ਛੋਟਾ ਜਿਹਾ ਪੰਜਾਬ ਆ ਆਪਣਾ, ਬਹੁਤ ਹੀ ਥੋੜ੍ਹੇ ਜਿਹੇ ਲੋਕ ਰਹਿੰਦੇ ਆਪਾਂ, ਅੱਧਾ ਪੰਜਾਬ ਆਪਣਾ ਬਾਹਰ ਚੱਲ ਗਿਆ। ਅਤੇ ਕਿਸੇ ਪ੍ਰਤੀ ਵੈਰ ਵਿਰੋਧ ਨਾ ਰੱਖੋ, ਬਸ ਪਿਆਰ ਨਾਲ ਰਹੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਗਾਣੇ ਚੱਲੀ ਜਾਂਦੇ ਸੀ, ਅਸੀਂ ਫਲੋ 'ਚ ਚੱਲੀ ਜਾਂਦੇ ਸੀ, ਜਿਵੇਂ ਮੇਰੀ ਮੂਵੀ ਚੱਲੀ ਜਾਂਦੀ ਆ, ਹੋਰ ਬਹੁਤ ਕੰਮ ਹਨਾ, ਉਹ ਜਿਵੇਂ ਫਲੋ ਫਲੋ 'ਚ ਅਸੀਂ ਗਾਣਾ ਰਿਕਾਰਡ ਕਰ ਰਹੇ ਸੀ, ਉਦੋਂ ਪੰਜ ਸੱਤ ਬੰਦੇ ਬੈਠੇ ਸੀ।
ਜੀ ਬਾਈ ਜੀ ਜੀ
ਮੇਰੀ ਇਹ ਆਦਤ ਸ਼ੁਰੂ ਤੋਂ ਰਹੀ ਹੈ ਵੀ ਜਦੋਂ ਮੈਂ ਕੋਈ ਗਾਣਾ ਕਰਦਾ, ਮੈਂ ਆਪਦੇ ਦੋ ਚਾਰ ਸੱਜਣ ਮਿੱਤਰਾਂ ਨੂੰ ਸੁਣਾਉਣਾ ਵੀ ਇਹ ਕਿਸੇ ਦੇ ਵਿਵਾਦ ਦਾ ਕਾਰਨ ਤਾਂ ਨਹੀਂ ਬਣੂ ਜਾਂ ਕੁਛ ਵੀ।
ਜੀ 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 ਜੀ।
ਉਹ ਮੇਰੇ ਆਲੇ ਦੁਆਲੇ ਜਿਹੜੇ ਪੰਜ ਚਾਰ ਬੰਦੇ ਬੈਠੇ ਸੀ ਨਾ, ਉਹ ਮੇਰੇ ਵੱਡੇ ਭਰਾ ਸੀ, ਚਿੱਟੀਆਂ ਦਾੜੀਆਂ ਵਾਲੇ ਸੀ ਦੋ ਤਾਂ।
ਜੀ
ਮੈਂ ਉਹਨਾਂ ਨੂੰ ਗਾਣਾ ਸੁਣਾਇਆ, ਮੈਂ ਕਿਹਾ ਯਾਰ ਬਾਈ ਵੀ ਮੈਨੂੰ ਆਹ ਗੱਲ ਸਹੀ ਨਹੀਂ ਲੱਗ ਰਹੀ ਵੀ ਯਾਰ ਇਹਦਾ ਕੋਈ ਵਿਵਾਦ ਤਾਂ ਨਹੀਂ ਬਣ ਜੂ ਕੱਲ੍ਹ ਨੂੰ।
ਜੀ ਹੂੰ
ਉਹ ਮੈਨੂੰ ਕਹਿੰਦੇ ਨਹੀਂ ਨਹੀਂ ਯਾਰ, ਇਹਦਾ ਕਾਹਦਾ ਵਿਵਾਦ ਬਣਨਾ।
ਜੀ
ਮਤਲਬ ਉਹਨਾਂ ਨੇ ਮੈਨੂੰ ਦੋ ਤਿੰਨ ਗਾਣਿਆਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਵੀ ਇੱਦਾਂ ਦਾ ਉਹ ਆਇਆ ਪੈਰਾਂ 'ਚ ਥਾਣੇਦਾਰ ਰੋਲ ਦਾ, ਵੀ ਲੈ ਲਾ ਤੂੰ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ, ਵੀ ਐਂ ਕੁਛ ਨਹੀਂ ਹੁੰਦਾ, ਤੂੰ ਕਰ ਦੇ।
ਜੀ ਹੂੰ ਹੂੰ ਹੂੰ
ਮੈਂ ਚਲੋ ਜੀ, ਮੈਂ ਉਹਨਾਂ ਦੀਆਂ ਗ- ਜਿਵੇਂ ਵੀ ਲਾ ਲਓ ਇਹ ਗਲਤੀ ਹੋਣੀ ਸੀ ਜੀ, ਇਹ ਸਾਰਾ ਕੁਛ ਹੋਣਾ ਸੀ, ਜਿਵੇਂ ਕਰਮਾਂ 'ਚ ਲਿਖਿਆ ਸੀ ਜੀ, ਉਹ ਜਿਹੜੀ ਚੀਜ਼ ਲਿਖੀ ਪਰਮਾਤਮਾ ਨੇ ਕਰਮਾਂ 'ਚ ਉਹ ਹੋ ਕੇ ਹੀ ਰਹਿਣੀ ਹੈ, ਨਾ ਉਹਨੂੰ ਕੋਈ ਟਾਲ ਸਕਦਾ। ਤੇ ਬਾਕੀ ਮੈਂ ਫੇਰ ਵੀ, ਮੈਂ ਤਾਂ ਹੁਣ ਵੀ, ਮੈਂ ਦੁਬਾਰੇ ਵੀ ਕੱਲ੍ਹ ਨੂੰ ਵੀ ਪਰਸੋਂ ਨੂੰ ਵੀ ਮੈਂ ਇਹ ਕਹਿਣਾ ਵੀ ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਤਾਂ ਵੀਰੇ ਮਾਫ ਕਰਿਓ। ਮੈਂ ਇਹ ਚੀਜ਼ਾਂ 'ਚ ਮੈਂ ਬਹੁਤ ਬਹੁਤ ਜ਼ਿਆਦਾ ਗਰੀਬੀ ਦੇਖ ਕੇ ਇੱਥੇ ਤੱਕ ਪਹੁੰਚਿਆ। ਮੈਂ ਨਾ ਇਹ ਚੀਜ਼ਾਂ 'ਚ ਪੈਣਾ ਚਾਹੁੰਦਾ ਵੀਰੇ। ਮੈਂ ਸਿੱਧੀ ਸਿੰਪਲ ਆਪਦੀ ਬਹੁਤ ਨਿਮਰਤਾ ਨਾਲ ਰੋਜੀ ਰੋਟੀ ਕਮਾਉਣੀ ਚਾਹੁੰਦਾ ਅਤੇ ਆਪਦੀ ਫੈਮਿਲੀ ਨੂੰ ਖਵਾਉਣੀ ਚਾਹੁੰਦਾ, ਬਸ। ਹੋਰ ਮੈਂ ਨਾ ਕਿਸੇ ਨਾਲ ਲੜਨਾ ਚਾਹੁੰਦਾ, ਨਾ ਮੇਰਾ ਕਿਸੇ ਨਾਲ ਵੈਰ ਵਿਰੋਧ ਆ, ਨਾ ਮੈਂ ਕਿਸੇ ਨਾਲ ਰੱਖਣਾ ਚਾਹੁੰਦਾ।
ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਸਰਪੰਚ ਰਾਮ ਸਿੰਘ ਉਗੋਕੇ। ਇੱਕ ਮਸਲਾ ਭਖਿਆ ਸੀਗਾ ਜੀ, ਸਾਡੇ ਬਾਈ Gulab Sidhu ਜੀ ਦਾ ਇੱਕ ਗੀਤ ਆਇਆ ਸੀਗਾ, ਕੋਈ ਸਰਪੰਚਾਂ ਦੇ ਆਪੋਜੀਟ ਬੋਲੇ ਗਏ ਸੀ ਸ਼ਬਦ। ਤੇ ਅਸੀਂ ਕੱਲ੍ਹ ਇੱਥੇ ਆਏ ਸੀ, ਸਾਡੇ ਬਲਾਕ ਦੇ ਸਰਪੰਚ, ਜ਼ਿਲ੍ਹੇ ਦੇ ਸਰਪੰਚ ਇਕੱਠੇ ਹੋਏ ਸੀਗੇ ਜੀ, ਤੇ ਕੁਛ ਸਰਪੰਚ ਨਹੀਂ ਆ ਸਕੇ ਜੀ। ਤੇ ਉਹਦਾ ਅਸੀਂ ਫਿਰ ਉਸ ਤੋਂ ਬਾਅਦ ਜਿਹੜਾ ਵੀ ਕੋਈ ਲੀਕਿਆ ਸੀ ਪ੍ਰੋਗਰਾਮ, ਫਿਰ ਸੋਮਵਾਰ ਦਾ ਲੀਕ ਲਿਆ ਸੀ, ਤੇ ਡੀ ਸੀ ਦਫ਼ਤਰ ਵੀ ਆਉਣਾ ਸੀ, ਜੋ ਵੀ ਕੋਈ ਫੈਸਲਾ ਲੈਣਾ। ਸਾਡੇ ਬਲਾਕ ਦੇ ਪ੍ਰਧਾਨ, ਪੰਚਾਇਤ ਪ੍ਰਧਾਨ ਤੇ ਹੋਰ ਜ਼ਿਲ੍ਹੇ ਦੇ ਪ੍ਰਧਾਨ ਆ ਰਹੇ ਸੀ, ਸਾਰੀ ਪੰਚਾਇਤਾਂ ਦੇ ਸਰਪੰਚ ਆ ਰਹੇ ਸੀਗੇ ਜੀ। ਤੇ ਉਸ ਤੋਂ ਬਾਅਦ ਉਹ ਤੋਂ ਪਹਿਲਾਂ ਅਸੀਂ ਮੰਡੇ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਜੀ। ਅਚਾਨਕ ਹੀ ਸਿੱਧੂ ਬਾਈ ਦਾ ਫੋਨ ਆਇਆ ਵੀ ਸਾਨੂੰ ਅਰਜੈਂਟ ਹੀ ਇੱਥੇ ਬੁਲਾਇਆ ਗਿਆ ਵੀ ਬਾਈ ਜੀ ਆਪਾਂ ਬੈਠ ਕੇ ਕੋਈ ਡਿਸਕਸ਼ਨ ਕਰਨੀ ਆ। ਤੇ ਅਸੀਂ ਫਿਰ ਨਾਲ ਦੀ ਨਾਲ ਗਰੁੱਪ 'ਚ ਮੈਸੇਜ ਵੀ ਭੇਜੇ ਵੀ ਭਾਈ ਜਿਹੜੇ ਵੀ ਸਰਪੰਚ 'ਚ ਵੋਇਸ ਨੂੰ ਸੁਣਦੇ ਨੇ, ਅਸੀਂ ਕਾਲਜ ਵੀ ਕੀਤੀ ਕਈਆਂ ਨੂੰ, ਤੇ ਆਏ ਵੀ ਨੇ, ਪਹੁੰਚੇ ਵੀ ਨੇ, ਕਿਉਂਕਿ ਟਾਈਮ ਦੇ ਕੰਮ ਦੇ ਟਾਈਮ ਹੋਣ ਕਾਰਨ, ਯਾਨੀ ਕਿ ਜ਼ਿਆਦਾ ਹੁਣ ਤੁਹਾਨੂੰ ਪਤਾ ਹੀ ਹੈ ਝੋਨੇ ਦਾ ਟਾਈਮ ਆ ਜੀ, ਜੀਰੀ ਦਾ, ਸਰਪੰਚ ਬਿਜੀ ਨੇ, ਕੰਮ ਤੁਹਾਨੂੰ ਪਤਾ ਹਰ ਇੱਕ ਘਰ ਦੇ ਵਿੱਚ ਕੰਮ ਧੰਦੇ ਚੱਲਦੀ ਨੇ ਜੀ। ਤੇ ਅਸੀਂ ਉਹ ਬਾਈ ਜੀ ਆ ਕੇ ਬੈਠੇ, ਉਹਨਾਂ ਨੇ ਇਸ ਚੀਜ਼ ਦੀ ਸੌਰੀ ਫੀਲ ਕੀਤੀ ਆ ਵੀ ਗਲਤੀ ਹੋਈ ਹੈ, ਵੀ ਅੱਗੇ ਤੋਂ ਯਾਨੀ ਕਿ ਕਿਸੇ ਦੇ ਵੀ ਖਿਲਾਫ ਕੋਈ ਸ਼ਬਦ ਨਹੀਂ ਬੋਲਿਆ ਜਾਊਗਾ।
ਕੀ ਨਿਬੜਿਆ ਜੀ?
ਮਸਲਾ ਹੁਣ ਸਰਪੰਚਾਂ ਦਾ ਸੀ, ਸਰਪੰਚਾਂ ਦੇ ਖਿਲਾਫ ਉਹ ਗੀਤ ਦਾ ਯਾਨੀ ਕਿ ਕੋਸ਼ਿਸ਼ ਵੀ ਅਸੀਂ ਬੀਪ ਲਾ ਚੁੱਕੇ ਹਾਂ ਜੀ। ਕਿਸੇ ਲਾਈਵ ਪ੍ਰੋਗਰਾਮ ਦੇ ਵਿੱਚ ਜੀ ਇਸ ਤਰ੍ਹਾਂ ਦਾ ਕੋਈ ਗੀਤ ਨਹੀਂ ਗਾਇਆ ਜਾਊਗਾ। ਇਹਨਾਂ ਨੇ ਆਪਣੇ ਜਿੰਨੇ ਵੀ ਚਾਹਵਾਨ ਨੇ ਜੀ ਪਸੰਦੀਦੇ ਇਹਨਾਂ ਦੇ, ਯਾਨੀ ਕਿ ਇਹਨਾਂ ਨੂੰ ਫੋਲੋਅਰ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਬਾਈ ਜੀ ਵੀ ਇਹ ਗੀਤ ਮੇਰੇ ਸ਼ਬਦ ਕਿਸੇ ਦੀ ਯਾਨੀ ਕਿ ਮੌਤ ਦਾ ਕਾਰਨ ਜਾਂ ਕਿਸੇ ਹਾਦਸੇ ਦਾ ਕਾਰਨ ਨਾ ਬਣ ਜਾਣ, ਵੀ ਇਹ ਕਿਸੇ ਵੀ ਤਰ੍ਹਾਂ ਦਾ ਗੀਤ ਨੂੰ ਨਾ ਗਾਇਆ ਜਾਵੇ।
ਤੁਹਾਡੀ ਸੰਤੁਸ਼ਟੀ ਹੋਈ ਹੈ ਸਰ ਅੱਜ?
ਅਸੀਂ ਦੇਖੋ ਜੀ, ਮਾਫੀ ਮੰਗਣ ਨਾਲ ਜਾਂ ਮਾਫ ਕਰਨ ਨਾਲ ਕੋਈ ਬੰਦਾ ਛੋਟਾ ਵੱਡਾ ਨਹੀਂ ਹੋ ਜਾਂਦਾ ਜੀ, ਹੈ ਨਾ। ਅਸੀਂ ਚਾਹੁੰਦੇ ਸੀ, ਸਾਡੇ ਸਰਪੰਚ ਯੂਨੀਅਨ ਦੀ ਇਹੀ ਸੀ ਵੀ ਸਾਡੇ ਵਿੱਚ ਆ ਕੇ ਬੈਠ ਕੇ ਸਾਨੂੰ ਸੈਟੀਸਫਾਈ ਕਰਨ। ਉਹ ਆਏ ਨੇ ਜੀ, ਉਹਨਾਂ ਨੇ ਆਪ ਕਾਲ ਕਰਕੇ ਸਾਨੂੰ ਬੁਲਾਇਆ, ਅਸੀਂ ਪਹੁੰਚੇ ਹਾਂ। ਸਾਡੇ ਸ- ਕੁਝ ਸਰਪੰਚ ਐਸੇ ਨੇ ਨਹੀਂ ਪਹੁੰਚੇ, ਅਸੀਂ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ ਵੀ ਕਿਤੇ ਇੱਦਾਂ ਨਾ ਕਹਿਣ। ਸ- ਪ੍ਰਧਾਨ ਜੀ ਨੇ ਵੀ ਦੱਸ ਚੁੱਕੇ ਆ ਵੀ ਸਾਨੂੰ ਬੁਲਾਇਆ ਨਹੀਂ ਜੀ। ਦੇਖੋ, ਅਸੀਂ ਮੈਸੇਜ ਕੀਤੇ ਆ ਜੀ, ਇਹਨਾਂ ਨੇ ਵੀ ਸਾਨੂੰ ਵਾਅਦਾ ਕੀਤਾ ਵੀ ਜਦੋਂ ਵੀ ਤੁਸੀਂ ਸਾਨੂੰ ਇਕੱਠ ਕਰਕੇ ਬੁਲਾਓਗੇ, ਅਸੀਂ ਉਸੇ ਟਾਈਮ ਹੀ ਤੁਹਾਨੂੰ।